ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇਹ ਵੀਰ ਪੂਰੇ 4 ਸਾਲ ਬਾਅਦ ਆਪਣੇ ਘਰ ਵਾਪਸ ਆਇਆ ਤੇ ਤੁਸੀਂ ਵੀਡੀਓ ਵਿੱਚ ਵੇਖੋ ਕਿ ਪੁੱਤ ਦੇ ਘਰ ਵਾਪਸ ਆਉਣ ਦੀ ਖੁਸ਼ੀ ਵਿੱਚ ਪਰਿਵਾਰ ਉਸ ਦਾ ਕਿੰਨੇ ਵਧੀਆ ਢੰਗ ਨਾਲ ਸਵਾਗਤ ਕਰ ਰਿਹਾ। ਤੇ ਜਦੋਂ ਮਾਂ ਆਪਣੇ ਪੁੱਤ ਨੂੰ 4 ਸਾਲ ਬਾਅਦ ਵੇਖਦੀ ਹੈ ਤਾਂ ਉਹ ਇਮੋਸ਼ਨਲ ਹੋ ਜਾਂਦੀ ਹੈ ਤੇ ਉਸ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਦੋਸਤੋ, ਮਾਂ ਦਾ ਦਿਲ ਵੇਖੋ, ਉਹ ਆਪਣੇ ਪੁੱਤ ਤੋਂ 4 ਸਾਲ ਦੂਰ ਰਹੀ ਤੇ ਜਦੋਂ ਕੋਈ ਵਿਦੇਸ਼ ਜਾਂਦਾ ਤਾਂ ਉਸ ਦੀ ਆਪਣੇ ਪਰਿਵਾਰ ਨਾਲ ਗੱਲ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਅੱਧਾ ਸਮਾਂ ਤਾਂ ਪੜ੍ਹਾਈ ਵਿੱਚ ਲੰਘ ਜਾਂਦਾ ਤਾਂ ਬਾਕੀ ਦਾ ਸਮਾਂ ਉਹ ਕੰਮਕਾਰ ਕਰਦੇ ਨੇ। ਦੋਸਤੋ, ਤੁਸੀਂ ਮਾਂ ਨੂੰ ਵੇਖੋ ਕਿ ਉਹ ਆਪਣੇ ਕੱਲੇ-ਕੱਲੇ ਪੁੱਤ ਨੂੰ ਵਿਦੇਸ਼ ਤੋਰ ਦਿੰਦੀਆਂ ਤੇ ਜਦੋਂ ਪੁੱਤ 4 ਸਾਲ ਬਾਅਦ ਘਰ ਵਾਪਸ ਆਵੇ ਤਾਂ ਮਾਂ ਦੀਆਂ ਅੱਖਾਂ ਭਰ ਹੀ ਆਉਂਦੀਆਂ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਉਦੋਂ ਤੱਕ ਰੱਬ ਰਾਖਾ।